ਯੁੱਧ ਨਸ਼ੇ ਵਿਰੋਧਾ ਫਤਿਹਗੜ ਸਾਹਿਬ ਪਹੁੰਚੇ ਜੀ ਇਹਦੇ ਵਿੱਚ ਅਸੀਂ ਜਿਹੜੇ ਦੋ ਸਭ ਤੋਂ ਜ਼ਿਆਦਾ ਇੰਪੋਰਟੈਂਟ ਜਿਹੜਾ ਹੈਗਾ ਸਾਡਾ ਯੁੱਧ ਨਸ਼ੇ ਵਿਰੋਧ ਉਹਦੇ ਵਿੱਚ ਅਸੀਂ ਦੇਖ ਰਹੇ ਹਾਂ ਜੀ ਕਿੱਥੇ ਕਿੱਥੇ ਉਹਨਾਂ ਦੇ ਹੌਟਸਪੌਟ ਹੈਗੇ ਆ ਕਿ ਐਡੀਸ਼ਨਲ ਆਪਾਂ ਨੂੰ ਕਿਤੇ ਵੀ ਜਿਹੜੇ ਹੈਗੇ ਆ ਓਪਸਰਕ ਕੋਲਣ ਦੀ ਜਾਂ ਹੋਰ ਕੋਈ ਟ੍ਰੀਟਮੈਂਟ ਸਾਡਾ ਕੋਲਣ ਦੀ ਜਾਂ ਡੀਡਿਕਸ਼ਨ ਪਲੱਸ ਜਿਹੜਾ ਅਸੀਂ ਇਹਦੇ ਵਿੱਚ ਇਹ ਕਰ ਰਹੇ ਹਾਂ ਜੀ ਕਿ ਸਾਡੀਆਂ ਜਿਹੜੀਆਂ ਜਿੰਨ ਹੈਗੀਆਂ ਓਵਰਕਰਾਊਡਡ ਉਹਦੇ ਵਿੱਚ ਜਿਵੇਂ ਪੰਜਾਬ ਦੇ ਵਿੱਚ 26000 ਦੀ ਕਪੈਸਟੀ ਦੇ ਅਗੇ 34000 ਆ ਰਹਾ ਹੈ ਤੇ ਉਹਨੂੰ ਲੀਕ ਅੰਜੈਸਟ ਕਰਨ ਲਈ ਅਸੀਂ ਡੀਡਿਕਸ਼ਨ ਤੇ ਰੀਹੈਬਿਲਿਟੇਸ਼ਨ ਦੇ ਬੈਡਸ ਵਧਾ ਰਹੇ ਹਾਂ ਪਹਿਲਾਂ ਫਤਿਹਗੜ ਸਾਹਿਬ ਚ 215 ਸੀਗਾ ਹੁਣ 200 ਐਡੀਸ਼ਨਲ ਬੈਡਸ ਅਸੀਂ ਕ੍ਰੀਏਟ ਕੀਤੇ ਆ ਜੀ ਜਿਹੜੇ ਜਿਹੜੇ ਕਿ ਪ੍ਰਾਈਵੇਟ ਇੰਸਟੀਚੂਟਸ ਨਾਲ ਕਲੈਬੋਰੇਟ ਕਰ ਰਹੇ ਹਾਂ ਅਸੀਂ ਚਾਹੇ ਮੋਹਲੀ ਨਰਸਿੰਗ ਕਾਲਜ ਹੋਵੇ ਜਾਂ ਦਸ਼ਮੇਸ਼ ਜਿਹੜਾ ਕਾਲਜ ਹੈਗਾ ਜੀ ਨਾ ਕਾਲਜ ਆਫ ਨਰਸਿੰਗ ਔਰ ਇੱਕ ਰੇਮਟ ਦੇ ਵਿੱਚ 50 ਬੈਡ ਆ ਗਿਆ ਜੀ 200 ਬੈਡ ਦੀ ਕਪੈਸਿਟੀ ਵਧਾਈ ਆ ਜੀ ਆਲਮੋਸਟ ਡੁੱਬਣੀ ਕਰਤੀ ਆ ਉਹਦੇ ਨਾਲ ਇੱਕ ਤਾਂ ਜੇਲ੍ਹਾਂ ਡੀਕੰਜਸਟ ਹੋਣਗੀਆਂ ਜੀ ਪੁਲਿਸ ਦਾ ਕੰਮ ਘਟੇਗਾ ਔਰ ਇਹ ਸਹੀ ਅਪਰੋਚ ਹੈ ਜੀ ਜਿਹੜੀ ਕਿਉਂਕਿ ਜਿਹੜੀ ਐਡਿਕਸ਼ਨ ਹੈ ਇਹ ਇੱਕ ਮੈਟਰਲ ਹੈਥ ਇਸ਼ੂ ਹੈ ਸਾਈਕੋਲੋਜੀਕਲ ਇਸ਼ੂ ਹੈ ਇਹਦੇ ਅਕਸਰ ਜਿਹੜਾ ਹੈਗਾ ਜਿਹੜਾ ਡਰਗ ਐਡਿਕਟ ਹੁੰਦਾ ਉਹਦੇ ਵਿੱਚ ਕੋਈ ਨਾ ਕੋਈ ਅੰਡਰਲਾਈਂਗ ਜਿਹੜਾ ਹੈਗਾ ਸਾਈਕੋਲੋਜੀਕਲ ਡਿਸਆਰਡਰ ਹੁੰਦਾ ਫੈਮਿਲੀ ਪੈਥੋਲੋਜੀ ਹੁੰਦੀ ਆ ਇਹ ਨਵੀਂ ਜਿਹੜੀ ਅਪਰੋਚ ਹੈ ਉਹਦੇ ਵਿੱਚ ਹੈਗਾ ਕਿ ਉਹਨਾਂ ਨੂੰ ਜੇਲਾ ਚਾ ਲਾ ਕੇ ਭੇਜ ਕੇ ਉਹਨਾਂ ਨੂੰ ਡੀਕੈਂਪਲਾਈਜ਼ ਕਰਕੇ ਉਹਨਾਂ ਨੂੰ ਜਿਹੜਾ ਟ੍ਰੀਟਮੈਂਟ ਸੈਂਟਰ ਦੇ ਵਿੱਚ ਜਿਹੜੇ ਕੰਜ਼ਮਪਸ਼ਨ ਕੁਆਂਟੀਟੀ ਵਾਲੇ ਆ ਉਹਨਾਂ ਨੂੰ ਸਾਰਿਆਂ ਨੂੰ ਜਿਹੜੇ ਹੈਗੇ ਜਿਹੜੇ ਮਰੀਜ਼ ਆ ਉਹਨਾਂ ਨੂੰ ਉਹਨਾਂ ਨੂੰ ਉਹਨਾਂ ਨੂੰ ਟ੍ਰੀਟਮੈਂਟ ਸੈਂਟਰਸ ਭੇਜਿਆ ਜਾਵੇ ਰਿਫਾਰਮਸ ਜਸਟਿਸ ਕੀਤਾ ਜਾਵੇ ਤੇ ਜਿਹੜੇ ਬੰਦੇ ਸਮਗਲਰ ਹੈਗੇ ਆ ਉਹਨਾਂ ਵਾਸਤੇ ਜਿਹੜੀ ਹੈਗੇ ਜੇਲਾ ਉਹਨਾਂ ਵਾਸਤੇ ਹੋਣਗੇ ਤੇ ਉਹਨਾਂ ਦੇ ਜਿਹੜਾ ਸਖਤ ਤੋਂ ਸਖਤ ਐਕਸ਼ਨ ਆ ਪੁਲਿਸ ਕਰ ਰਹੀ ਹੈ ਔਰ ਕਰੇਗੀ ਇਹਦੇ ਨਾਲ ਨਾਲ ਅਸੀਂ ਜਿਹੜੀ ਸਕਿੱਲ ਡਵੈਲਪਮੈਂਟ ਜਿਹੜਾ ਸ਼ੁਰੂ ਕਰਨ ਜਾ ਰਹ ਔਰ ਬੱਚਿਆਂ ਨੂੰ ਕੋਈ ਨਾ ਕੋਈ ਕੰਮ ਸਿਖਾ ਕੇ ਉਹਨਾਂ ਨੂੰ ਕੰਮ ਤੇ ਲਾਵਾਂਗੇ ਅੱਜ ਜਿਹੜੀ ਸਾਡੀ ਮੀਟਿੰਗ ਸੀ ਇਹਦੇ ਨਾਲ ਡਿਪਟੀ ਕਮਿਸ਼ਨਰ ਔਰ ਐਸਐਸਪੀ ਔਰ ਸਾਡੇ ਸਿਵਲ ਸਰਜਨ ਔਰ ਸਾਡੇ ਮਾਨਯੋਗ ਐਮਐਨਏ ਸਾਹਿਬ ਜੀ ਨਾਲ ਬੈਠੇ ਸੀ ਰਾਏ ਸਾਹਿਬ ਇਹ ਸਾਰੀ ਇੱਕ ਜਿਹੜੀ ਸਾਡੀ ਟੀਮ ਹੈ ਜਿਹੜੀ ਪੰਜਾਬ ਸਰਕਾਰ ਦੀ ਰਾਏ ਸਾਹਿਬ ਦੀ ਓਵਰਆਲ ਗਾਈਡੈਂਸ ਦੇ ਵਿੱਚ ਜ਼ਿਲ੍ਹੇ ਦੇ ਲੈਵਲ ਦੇ ਉੱਤੇ ਇਹ ਯੁੱਧ ਨਸ਼ੇ ਰੋਗ ਜਿਹੜਾ ਹੈਗਾ ਇਹ ਪੂਰਾ ਚੱਲ ਰਿਹਾ ਹੈਗਾ ਤੇ ਅਸੀਂ ਜਿਹੜਾ ਹੈਗਾ ਸਭ ਨੂੰ ਪੂਰੀ ਉਮੀਦ ਹੈ ਜੀ ਕਿ ਲੋਕਾਂ ਦਾ ਸਾਨੂੰ ਭਰਮਾਵਾ ਮਿਲ ਲਿਆ ਮਾਂ ਬਾਪ ਅੱਗੇ ਆ ਰਹੇ ਆ ਔਰ ਜਿਹੜੇ ਨਸ਼ਾ ਤਸਕਰ ਸੀਗੇ ਉਹ ਮਰਜ਼ਾ ਪੰਜਾਬ ਨੂੰ ਛੱਡ ਕੇ ਭੱਜ ਰਹੇ ਆ ਔਰ ਜਿਹੜੇ ਬੱਚੇ ਹੈਗੇ ਆ ਯੂਥ ਜਿਹੜਾ ਹੈਗਾ ਉਹ ਆ ਰਿਹਾ ਤੇ ਇਸ ਤੋਂ ਸਵਾਇ ਅਸੀਂ سپورਟ ਗਰੁੱਪ ਜਿਹੜਾ ਹੈਗਾ ਨਾਰਕੋਟਿਕ ਅਨੋਨਿਮਸ ਅਲਕੋਹੋਲਿਕ ਅਨੋਨਿਮਸ ਉਹ ਸਾਰੇ ਜ਼ਿਲ੍ਹਿਆਂ ਦੇ ਵਿੱਚ ਛੁੜਾ ਰਹੇ ਆ ਕਮਿਊਨਿਟੀ ਲੈਵਲ ਦੇ ਉੱਤੇ ਕਮਿਊਨਿਟੀ ਪਾਰਟਿਸਪੀਕੇਸ਼ਨ ਸਕਿਲ ਡਿਵੈਲਪਮੈਂਟ ਡੀਕ੍ਰਿਮੀਨਲਾਈਜ਼ ਸੋ ਇਹ ਕਰਕੇ ਅਸੀਂ ਜਿਹੜਾ ਹੈਗਾ ਸਾਨੂੰ ਬਹੁਤ ਅੱਛੀ ਜਿਹੜੀ ਹੈਗੀ ਆ ਉਹ ਫੀਡਬੈਕ ਮਿਲ ਰਹੀ ਆ سپورਟ ਮਿਲ ਰਹੀ ਆ ਕਮਿਊਨਿਟੀ ਦੀ ਤੇ ਸਾਨੂੰ ਉਮੀਦ ਹੈ ਕਿ ਅਸੀਂ ਆਉਣ ਵਾਲੇ ਜਿਹੜਾ 1-2 ਮਹੀਨੇ ਦੇ ਵਿੱਚ ਰਹਾ ਹੈਗਾ ਇਹ ਸਾਰਾ ਜਿਹੜਾ ਸਿਸਟਮ ਹੈ ਉਹਨੂੰ ਚੁਸਤ ਦਰੋਸਤ ਕਰਕੇ ਪੰਜਾਬ ਦੇ ਵਿੱਚ ਨਸ਼ਿਆਂ ਦਾ ਨੱਕ ਆਲਰੇਡੀ ਟੁੱਟ ਗਿਆ ਹੈਗਾ ਇਹ ਨੂੰ ਤੁਸੀਂ ਦੇਖਦੇ ਹੋਗੇ ਡੈਂਗੀ, ਚਿਕਨਗੁਨੀਆ, ਮਲੇਰੀਆ ਔਰ ਡਾਇਰੀਅਲ ਡਿਜ਼ੀਜ਼ਸ, ਕੋਲਰਾ ਔਰ ਇਸ ਤੋਂ ਸਵਾਇ ਜਿਹੜਾ ਤੁਹਾਡਾ ਹੈਪਾਟਾਈਟਸ ਏ ਇਹ ਬਿਮਾਰੀਆਂ ਦੀ ਪਰਮਾਰ ਹੋ ਜਾਂਦੀ ਹੈ ਪ੍ਰਸਾਦ ਦੇ ਵਿੱਚ ਜਦੋਂ ਵਾਸ ਹੁੰਦੀ ਆ ਤੇ ਪਿਛਲੀ ਵਾਰੀ ਅਸੀਂ 50% ਰਿਡਕਸ਼ਨ ਕੀਤੀ ਸੀ ਇਹਦੇ ਵਿੱਚ ਅਸੀਂ ਜਿਹੜੀ ਨਵੀਂ ਸਾਡੀ ਅਪਰੋਚ ਹੈ ਉਹ ਡਰੱਗਸ ਵਾਸਤੇ ਵੀ ਔਰ ਜਿਹੜੀਆਂ ਵੈਕਟਰ ਵਾਟਰ ਤੇ ਵਾਟਰ ਬੋਰਡ ਜਿਸ ਦੇ ਨਾਲ ਵਾਸਤੇ ਵੀ ਮਲਟੀ ਸੈਕਟੋਰਲ ਕੋਆਰਡੀਨੇਸ਼ਨ ਕੋਆਰਡੀਨੇਸ਼ਨ ਕਮੇਟੀ ਜੜਾਈਆਂ ਜਿਹਨੇ ਲੈਵਲ ਦੇ ਉੱਤੇ ਜੀ ਇਹਦੇ ਵਾਸਤੇ ਵੀ এডਿਕੇਸ਼ਨ ਡਿਪਾਰਟਮੈਂਟ ਦਾ ਵੀ ਬਹੁਤ ਅੱਛਾ ਰੋਲ ਰਹੇਗਾ ਜੀ ਵਾਟਰ ਸਪਲਾਈ ਸੈਨੀਟੇਸ਼ਨ अर्बन ਲੋਕਲ ਬਾਡੀਜ਼ ਤੇ ਜਿਹੜਾ ਰੂਰਲ ਡਿਵੈਲਪਮੈਂਟ ਪੰਚਾਇਤ ਇਹ ਸਾਰੇ ਮੈਕ ਨੇ ਜਿਹੜੇ ਹੈਗੇ ਆ ਇਹ ਮਿਲ ਕੇ ਕੰਮ ਕਰ ਰਹੇ ਆ ਉਹਦੇ ਨਾਲ ਪਾਣੀ ਦੀ ਟੈਸਟਿੰਗ ਕਰਨੀ ਹੈ ਔਰ ਬੱਚਿਆਂ ਦੀ এডਿਕੇਸ਼ਨ ਕਰਨੀ ਆ ਜਿੰਨੇ ਸਾਡੇ ਨਰਸਿੰਗ ਦੇ ਸਟੂਡੈਂਟਸ ਆ ਚਾਰ ਨਰਸੇ ਕਾਲਜ ਇੱਥੇ ਆਉਂਦੇ ਆ ਉਹਨਾਂ ਸਾਰੇ ਬੱਚਿਆਂ ਦੀ ਔਰ ਉਹਨਾਂ ਦੇ ਟੀਚਰਸ ਦੀ ਟ੍ਰੇਨਿੰਗ ਹੋ ਚੁੱਕੀ ਆ ਜਿਹੜਾ ਲਾਰਵਾ ਦੀ ਆਇਡੈਂਟੀਫਿਕੇਸ਼ਨ ਦੇ ਵਿੱਚ ਔਰ ਇਸੇ ਤਰ੍ਹਾਂ ਜਿਹੜੇ ਅਸੀਂ ਸਾਰੇ ਟੀਚਰਸ ਆ ਗਿਆ ਆਰਧਨਵਾੜੀ ਵਰਕਰ ਆਸ਼ਾ ਵਰਕਰ ਉਹਨਾਂ ਦੀ ਟ੍ਰੇਨਿੰਗ ਕਰਕੇ ਤਾਂ ਕਿ ਅਸੀਂ ਜਿਹੜਾ ਹੈਗਾ ਉਹਨੂੰ ਪ੍ਰਾਇਮਰੀ ਜਿਹੜੀ ਪ੍ਰੋਫੈਨਸ਼ਨ ਹੈ ਇਹਦੇ ਤਾਂ ਕਿ ਡੈਂਗੀ ਹੋਵੇ ਹੀ ਨਾ ਉਹਦਾ ਮੱਛਰ ਦੀ ਬਰੀਡਿੰਗ ਨੂੰ ਚੈੱਕ ਕਰ ਲਈਏ ਆਪਾਂ ਇਹ ਜਿਹੜਾ 50% ਰਿਡਕਸ਼ਨ ਸੀ ਇਸ ਵਾਰੀ ਮੇਰਾ ਟਾਰਗੇਟ 80% ਰਿਡਕਸ਼ਨ ਹੈ 21 ਮਹੀਨਿਆਂ ਤੋਂ ਸਾਡੇ ਬੀਡਿੰਗ ਚੈੱਕ ਕਰ ਤਿੰਨ ਸੌ ਜਿਹੜੇ ਹਾਰ ਕਰਦੇ ਆ ਉਹ ਵੀ ਆ ਜਾਣਗੇ ਫਿਰ ਅੱਗੇ ਫੇਸ ਮੈਨੇਜ ਦੀ ਹੋਰ ਲੋਡ ਪਾਗੀ ਤਾਂ ਹੋ ਰੱਖਾਂਗੇ ਔਰ ਉਹਨਾਂ ਦੇ ਨਾਲ ਅਸੀਂ ਕੀ ਅੱਗੇ ਅਸੀਂ ਬੀਡਿੰਗ ਚੈੱਕ ਕਰਕੇ ਡੈਂਗੂ ਦੇ ਕੇਸਸ ਉਹਦੇ ਨਾਲ ਜਦੋਂ ਕਿਸੇ ਨੂੰ ਡੈਂਗੂ ਹੋ ਜਾਂਦਾ ਤੇ ਜੇ ਹੈਮਰੇਜ ਕਿ ਡੈਂਗੂ ਹੋ ਜਾਏ ਤਾਂ ਜਾਨ ਨੂੰ ਖਤਰਾ ਹੋ ਜਾਂਦਾ ਕਈ ਸੈਲੀਬ੍ਰਿਟੀਜ਼ ਦੀ ਡੈਥ ਡੈਂਗੂ ਕਰਕੇ ਹੋਈ ਆ ਤੇ ਉਹ ਉਹਦੇ ਨਾਲ ਸਾਨੂੰ ਜਿਹੜਾ ਹੈਗਾ ਇਹ ਬਹੁਤ ਕੋਸਟ ਇਫੈਕਟਿਵ ਵੀ ਹੈ ਸਸਤੀ ਵੀ ਪੈਂਦੀ ਹੈ ਔਰ ਇਹਦੇ ਨਾਲ ਜਿਹੜਾ ਡਿਜ਼ੀਜ਼ ਬੋਡਨ ਘਟਦਾ ਔਰ ਗਵਰਨਮੈਂਟ ਨੂੰ ਵੀ ਔਰ ਲੋਕਾਂ ਨੂੰ ਵੀ ਆਮ ਬੰਦਿਆਂ ਨੂੰ ਬਹੁਤ ਰਾਹਤ ਮਿਲਦੀ ਆ ਇਹਦੇ ਨਾਲ ਨਿਚਲੀ ਦੇ ਬੰਦੇ ਸਾਡੇ ਬਿਮਾਰ ਘੱਟ ਹੋਣਗੇ ਤਾਂ ਉਹ ਕੰਮ ਜ਼ਿਆਦਾ ਕਰਨਗੇ ਪ੍ਰੋਡਕਟਿਵਿਟੀ ਵੀ ਵਧਦੀ ਆ ਸੋ ਇਹ ਦੋ ਮੰਤਵ ਲੈ ਕੇ ਮੈਂ ਸਾਰੇ ਪੰਜਾਬ ਦਾ ਦੋਦਾ ਕਰ ਰਿਹਾ ਜੀ ਯੋਜਨ ਨਸ਼ੇ ਵਿਰੋਧ ਵਿੱਚ ਆਰਮ ਰਿਡਕਸ਼ਨ ਸਟੈਗਮਾ ਰਿਡਕਸ਼ਨ ਔਰ ਉਹਨਾਂ ਦੀ ਜਿਹੜੀ ਹੈਗੀ ਹੈ ਡੀ ਐਡਿਕਸ਼ਨ ਐਂਡ ਰੀਹੈਬਿਟੇਸ਼ਨ ਔਰ ਦੂਜਾ ਜਿਹੜਾ ਹੈਗਾ ਜੀ ਉਹ ਵੈਕਟਰ ਵਰਕ ਤੋਂ ਬਾਅਦ ਜੀਜ਼ਸ ਦੇ ਇਫੈਕਟਿਵ ਕੰਟਰੋਲ ਵਾਸਤੇ ਜਿਲ੍ਹਾ ਲੈਵਲ ਦੇ ਉੱਤੇ ਕੋਆਰਡੀਨੇਸ਼ਨ ਕਮੇਟੀਆਂ ਦੀਆਂ ਮੀਟਿੰਗ ਕਰਕੇ ਅਸੀਂ ਉਹਦੀ ਸ਼ੁਰੂਆਤ ਕਰ ਰਹੇ ਹਾਂ ਤੇ ਜਦੋਂ ਨਾਲ ਸਾਡੀ ਇੱਕ ਕੈਂਪੇਨ ਸ਼ੁਰੂ ਹੋਈ ਹੈ ਜਿਹੜੀ ਸਾਡੇ ਕੋਲੇ ਇਨਡੋਰ ਪਹਿਲਾਂ ਸਾਡੇ ਕੋਲੇ 15 ਪਾਸ ਜਿਹੜੇ ਬੈਟ ਫਿਲ ਹੁੰਦੇ ਸੀ ਹੁਣ ਕਈ ਜ਼ਿਲ੍ਹਿਆਂ ਦੇ ਵਿੱਚ ਤਾਂ ਪੂਰੇ ਹੋ ਗਿਆ ਸੀ ਇਸ ਕਰਕੇ ਮੈਂ ਕੈਪੈਸਿਟੀ ਇਨਕਰੀਜ਼ ਕਰ ਰਿਹਾ ਜੀ ਯਾ ਫ੍ਰੀਡਕੋਰ ਤੋਂ ਖਬਰ ਆਈ ਸੀ ਕਿ ਉਹਨਾਂ ਕੋਲੇ ਬੈਡਸ ਨਹੀਂ ਆ ਹੁਸ਼ਾਰਪੁਰ ਵਾਲੇ ਕਹਿੰਦੇ ਸਾਨੂੰ ਹੋਰ ਬੈਡਸ ਚਾਹੀਦੇ ਆ ਸੋ 5000 ਐਡੀਸ਼ਨਲ ਬੈਡਸ ਜਿਹੜੇ ਸਾਰੇ ਪੰਜਾਬ ਦੇ ਵਿੱਚ 5000 ਐਡੀਸ਼ਨਲ ਬੈਡਸ ਜਿਵੇਂ ਕਿ ਫਤਿਹਗੜ੍ਹ ਸਾਹਿਬ ਦਾ 200 ਇਸ ਤਰ੍ਹਾਂ ਕਿਸੇ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਪਟਿਆਲੇ ਵਿੱਚ ਤਕਰੀਬਨ ਅਸੀਂ ਜੁੜੇ ਆ ਗਿਆ 500 ਬੈਡ ਐਡ ਕਰ ਰਹੇ ਆ ਲੁਧਿਆਣਾ ਜਲੰਧਰ ਅੰਮ੍ਰਿਤਸਰ ਜਿਹੜੇ ਵੱਡੇ ਜ਼ਿਲ੍ਹੇ ਆ ਮਾਰੀ ਉਹਨਾਂ ਚ 5-500 ਬੈਡ ਦੀ ਕੈਪੈਸਿਟੀ ਕ੍ਰੀਏਟ ਕਰ ਰਹੇ ਆ ਟੋਟਲ 5000 ਐਡੀਸ਼ਨਲ ਬੈਡਸ ਔਰ ਸਾਡੀ ਕੋਸ਼ਿਸ਼ ਹੈ ਕਿ ਲੋਕਾਂ ਨੂੰ ਜਿਹੜੇ ਕਨਸਰਪਸ਼ਨ ਕਾਟੇ ਵਾਲੇ ਹਨ ਉਹਨਾਂ ਨੂੰ ਜੇਲ੍ਹਾਂਾਂ ਵਿੱਚ ਕਿਉਂ ਨਾ ਜੜਾ ਹੈਗਾ ਉਹ ਆਸਪਾਲਤ ਵਿੱਚ ਆ ਜਾਵੇ ਤੇ ਉਹਨਾਂ ਨੂੰ ਰਿਫਾਰਮ ਕੀਤਾ ਜਾਵੇ ਉਹਨਾਂ ਨੂੰ ਕੰਮ ਨਾਲ ਜੋੜਿਆ ਜਾਵੇ ਖੇਡਾਂ ਨਾਲ ਜੋੜਿਆ ਜਾਵੇ ਪੜ੍ਹਾਈ ਨਾਲ ਜੋੜਿਆ ਜਾਵੇ ਨੈਵਰੇਡੀਆਂ ਦੇ ਥਰੂ ਖੇਡਾਂ ਦੀ ਜਿਹੜੀ ਹੈਗੀ ਆਪਣੇ ਪਿੰਡਾਂ ਦੇ ਖੇਡਾਂ ਦੇ ਮੈਦਾਨ ਬਣਾ ਕੇ ਬੱਚਿਆਂ ਨੂੰ ਜਿਹੜਾ ਹੈਗਾ ਉਹ ਹੈਲਦੀ ਲਾਈਫ ਸਟਾਈਲ ਵਾਲਾ ਜਿਹੜਾ ਹੈਗਾ ਤੇ ਪਲੱਸ ਜਿਹੜਾ ਉਹਨਾਂ ਨੂੰ ਕੰਮ ਸਕਿੱਲ ਡਵੈਲਪਮੈਂਟ ਕਰਾ ਕੇ ਜਿਹਦੇ ਚ ਆਈਟੀਆਈ ਕੇਵੀਕੇ ਖੇਤੀ ਵਿਕਾਸ ਕੇਂਦਰਾਂ ਔਰ ਸਨ ਫਾਊਂਡੇਸ਼ਨ ਕੋਲ ਜਿਹੜੀਆਂ ਐਨ ਜੀਓ ਜੜੀਆਂ ਹੈਗੀਆਂ ਉਹ ਇਹੋ ਜਿਹੇ ਸਕਿਲਸ ਕਾਮਯਾਜਾ ਫੂਰ ਕraft ਇੰਸਟੀਟਿਊਟਸ ਆ ਗਿਆ ਮੇਲ हेयर ਸਲੂਨ ਦੇ ਕੋਰਸ ਦਾ ਕਿਉਂ ਬੱਚੇ ਕਰਨਾ ਚਾਹੁੰਦੇ ਸਿਰ ਉਹਨੂੰ ਪੁੱਛਦੇ ਆ ਇੰਡਸਟਰੀ ਨਾਲ ਅਸੀਂ ਕੋਆਰਡੀਨੇਸ਼ਨ ਕਰ ਰਹੇ ਆ ਔਰ ਸਾਡੇ ਲੋਕ ਪਟਿਆਲੇ ਦੇ ਵਿੱਚ ਕਿ ਇੰਡਸਟਰੀ ਵਾਲੇ ਨੇ 200 ਬੰਦਿਆਂ ਨੂੰ ਸਾਡੇ ਨੌਕਰੀ ਦਿੱਤੀ ਆ ਉਹ ਜਿਹੜਾ ਯੂਥ ਆ ਜਿਹੜੇ ਮੈਸੇਜ ਜਿਹੜੇ ਛੱਡਦੇ ਆ ਤਾਂ ਇੰਡਸਟਰੀ ਦਾ ਬਹੁਤ ਵੱਡਾ ਰੋਲ ਆ ਔਰ ਫਤਿਹਗੜ੍ਹ ਸਾਹਿਬ ਦੇ ਵਿੱਚ ਔਰ ਆਪਣੇ ਨਾਲ ਹੀ ਤੁਹਾਡੇ ਕੋਲ ਜਾ ਰਹੇ ਦੇ ਵਿੱਚ ਇਹਦਾ ਬਸੇ ਦੇ ਵਿੱਚ ਪੰਜਾਬ ਚ ਇੰਡਸਟਰੀ ਬਹੁਤ ਆ ਰਾਜਪੁਰੇ ਦੇ ਵਿੱਚ ਇੰਡਸਟਰੀ ਬਹੁਤ ਆ ਗੋਇੰਦਗੜ੍ਹ ਦੇ ਵਿੱਚ ਉਹਨਾਂ ਨੂੰ ਉਹ ਵਾਲਾ ਜਿਹੜਾ ਸਕਿੱਲ ਆ ਸੀ ਉਹਨਾਂ ਨੂੰ ਪੁੱਛਦੇ ਆ ਵੀ ਤੁਹਾਨੂੰ ਕਿਹੜੇ ਚਾਹੀਦੇ ਆ ਪਲੰਬਰ ਚਾਹੀਦੇ ਆ ਫ੍ਰਿਜ ਚਾਹੀਦੇ ਆ ਮਕੈਨਿਕ ਚਾਹੀਦੇ ਆ ਮਤਲਬ ਉਹ ਉਹ ਵਾਲਾ ਫਿਰ ਕੰਮ ਆ ਸੀ ਉਹਨਾਂ ਨੂੰ ਸਿਖਾਉਂਦੇ ਆ ਜਿਹਦੀ ਜਿਹਦੀ ਰਿਕੁਆਇਰਮੈਂਟ ਹੋਵੇ ਬਾਕੀ ਉਹਨਾਂ ਦੀ ਰੈਡੀ 100% ਅਪਲਾਈਬਿਲਟੀ ਹੋਵੇਗੀ। ਚੱਲ ਰਹੀ ਹੈ ਜੀ ਟ੍ਰੇਡਿੰਗ ਵੀ ਨਾਲ। ਆ ਬਿਲਕੁਲ ਚੱਲ ਰਹੀ ਹੈ ਜੀ। ਸ਼ੁਰੂ ਹੋ ਗਿਆ ਜੀ ਬਹੁਤ। ਕਈ ਡਿਸਟ੍ਰਿਕਟ ਚੱਲ ਰਹੀ ਹੈ ਪਹਿਲ ਐਡਵਾਂਸ ਆਪੇ ਥੋੜੀ ਜਿਹੀ ਪੁੱਛਦੇ। ਉਹ ਫਿਰ ਕਿਲਵਰ ਸੀਟ ਤੇ ਨਹੀਂ ਵੜਦੀ। ਸੋਸ਼ਲ ਮੀਡੀਆ ਤੇ ਵੀਊ ਵੈਸਟ ਹੁੰਦੀ। ਉਸ ਤੋਂ ਬਾਅਦ ਜਿਹੜੀ ਗਾਇਬੀ ਕਰਦੇ ਨੇ ਉਹਨਾਂ ਦੇ ਉੱਪਰ ਕਾਰਵਾਈ ਕਰਨ ਲਈ ਡਾਕਟਰ ਕਹਿੰਦੇ ਨੇ ਉਹ ਤੁਜੀ ਕੀ ਹੈ ਤੰਦ। ਦੇਖੋ ਇਹਦੇ ਵਿੱਚ ਨਾ ਮੈਂ ਥੋੜਾ ਜਿਹਾ ਜਿਹੜੇ ਆਪਣੇ মিডিਆ ਵਾਲਿਆਂ ਨਾਲ ਵੀ ਗੱਲ ਕਰੂੰਗਾ ਜੀ। ਸਾਡੇ ਇੱਕ ਲੇਡੀ ਡਾਕਟਰ ਸੀ ਜੀ। ਉਸ ਵੇਲੇ ਇੱਕ ਪੱਤਰਕਾਰ ਖੜਾ ਸੀ ਅਸਟਾ ਤ ਔਰ ਅਗ ਨੂੰ 12:30 ਵਜੇ ਡਾਕਟਰ ਸੇਜ਼ੇਰੀਅਨ ਕਰਤੇ ਗਏ ਸੀ ਤੇ ਡਾਕਟਰਸ ਦੀ ਡਿਊਟੀ ਕੋਈ ਮਤਲਬ ਐਦਾ ਨਹੀਂ ਹੁੰਦਾ ਕਿ 9 ਤੋਂ 2 ਨਹੀਂ ਹੁੰਦੀ ਆ ਡਾਕਟਰ ਸ਼ਾਮ ਨੂੰ ਵੀ ਆਉਂਦੇ ਆ ਡਾਕਟਰ ਰਾਤ ਨੂੰ ਆ ਕੇ ਸੇਜ਼ੇਰੀਅਨ ਵੀ ਕਰਦੇ ਆ ਜੇ ਕੋਈ ਰੱਬ ਨਾ ਕਰੇ ਕੋਈ ਐਕਸੀਡੈਂਟ ਦਾ ਹੋ ਜਾਏ ਤਾਂ ਸਾਰੇ ਡਾਕਟਰ ਉੱਥੇ ਪਹੁੰਚੇ ਹੁੰਦੇ ਆ ਸੋ ਡਾਕਟਰਾਂ ਦੀ ਡਿਊਟੀ 24/7 ਹੁੰਦੀ ਆ ਸੋ ਅਸੀਂ ਜੇ ਫਿਰ ਵੀ ਜੇ ਕਿਤੇ ਕੋਈ ਕੰਪਲੇਂਟ ਹੁੰਦੀ ਆ ਤਾਂ ਰੈਗੂਲਰਲੀ ਸਾਡੇ ਐਸਐਮਓ ਸਿਵਲ ਸਾਧਨ ਨਾਲ ਮੈਂ ਖੁਦ ਵੀ ਔਰ ਸਰਵਿਸ ਸੈਕਟਰੀ ਡੀ ਐਚ ਐਸ ਅਸੀਂ ਸਾਰੇ ਫੀਲਡ ਚ ਰਹਿੰਦੇ ਆ ਮੈਂ ਚੰਡੀਗੜ੍ਹ ਤਾਂ ਬੈਠਾ ਨਹੀਂ ਹਾਂ ਵੇਖੋ ਸਾਰੇ ਪੰਜਾਬ ਦਾ ਟੂਰ ਕਰ ਰਹੇ ਹਾਂ ਮੈਂ ਸਰਪ੍ਰਾਈਜ਼ ਚੈੱਕ ਵੀ ਕਰਦਾ ਤੁਹਾਡੇ ਵੀ ਇੱਥੇ ਕਰਕੇ ਗਿਆ ਸੀਗਾ ਕਿ ਅਸੀਂ ਐਕਸ਼ਨ ਵੀ ਲੈਂਦੇ ਆ ਫ੍ਰਮ ਟਾਈਮ ਟੂ ਟਾਈਮ ਜੇ ਤੁਹਾਨੂੰ ਹੋਵੇ ਤਾਂ ਉਹਦੀ ਐਕਸੇਬਲ ਇਨਫੋਰਮੇਸ਼ਨ ਸਾਨੂੰ ਦਿਓ ਜੀ ਕਈ ਵਾਰੀ মিডিਆ ਵਾਲੇ ਕੀ ਹੁੰਦਾ ਕਿ ਹਮੇਸ਼ਾ ਤੁਹਾਡੇ ਘਰ ਵੀ ਟੁੱਟੀ ਖਰਾਬ ਹੋ ਜਾਂਦੀ ਹੈ ਜੀ ਤੁਸੀਂ ਵੀ ਆਪਣੇ ਘਰੇ ਵੀ ਏਸੀ ਦੀ ਰਿਪੇਅਰ ਕਰਾਉਂਦੇ ਹੋ ਸਾਡੇ ਰਜਿੰਦਰਾ ਹਸਪਤਾਲ ਦੇ ਵਿੱਚ ਉਹ ਪ੍ਰੋਡੈਕਟਰਿਕ ਵਾਰਡ ਆ ਕੇ ਗਰਮੀ ਆ ਰਹੀ ਹੈ 에어 ਕੰਡੀਸ਼ਨ ਦੀ ਸਰਵਿਸ ਕਿ ਚੱਲ ਰਹੀ ਹੈ ਜਦੋਂ ਸਰਵਿਸ ਕਰਨਗੇ ਬਿਜਲੀ ਬੰਦ ਕਰਕੇ ਕਰਨਗੇ ਜੀ ਉਹ अदरवाइज ਕੋ ਮਿਸ ਹੈਪ ਹੋ ਜਾਏਗਾ ਉਹਦੀ ਖਬਰ ਲਾ ਦਿੰਦਾ ਜੀ ਦੇਖੋ ਫਿਰ ਬਿਜਲੀ ਕੋਈ ਨਹੀਂ ਜੀ ਮਨੋ ਸਾਰੇ ਪੰਜਾਬ ਚਲਾਈ ਜਾਂਦੇ ਹਨ ਇਹ ਹਰ ਚੀਜ਼ ਕੋਈ ਖਬਰ ਨਹੀਂ ਹੁੰਦੀ ਆ ਤੁਸੀਂ ਪਹਿਲਾਂ ਉਹ ਆਰਾਮ ਨਾਇਤ ਮਿਨਾਣਾ ਦੇਖੋ ਉਹਦੀ ਕੋਸ਼ਿਸ਼ ਕਰੋ ਜੇ ਤੁਹਾਨੂੰ ਲੱਗਦਾ ਹੈਗਾ ਸਾਨੂੰ ਐਕਸਿਡੈਂਟ ਇਨਫੋਰਮੇਸ਼ਨ ਦਿਓ ਸੇਵਾ ਸਾਥ ਨੂੰ ਦੇ ਦਿਓ ਟੈਕਮਿਸ ਨੂੰ ਦੇ ਦਿਓ ਮਨੋ ਦਾਸ ਕਰੋ ਤੁਸੀਂ ਜਿਹੜੇ ਸਾਡੇ ਕਿਸੇ ਵੀ ਸਾਡੇ ਜਿਹੜੇ ਆਪਸ ਤੋਂ ਤੁਸੀਂ ਦੱਸੋਗੇ ਤਾਂ ਅਸੀਂ ਬੇਕੋ ਸਟ੍ਰਕਚਰ ਲੈ ਲੈਂਦੇ ਆ ਜੀ ਕੋਈ ਇਹਦੇ ਤੇ ਕੰਪਰੋਮਾਈਜ਼ ਨਹੀਂ ਹੈ ਪਰ ਇੱਕ ਇੱਕ ਬੇਨਤੀ ਜ਼ੋਰ ਹੈ ਜੀ ਜਿਹੜੀ ਆ ਤਿੰਨ ਪਾਰਟੀਆਂ ਹੈਗੀ ਆ ਜੀ ਏ ਬੀ ਸੀ ਇਹ ਸਿੱਧੀਆਂ ਐਕਸ ਤੇ ਪਹੁੰਚ ਜਾਂਦੀਆਂ ਆ ਏ ਪਰ ਅਕਾਲੀ ਬੀ ਪਰ ਭਾਜਪਾ ਐਂਡ ਸੀ ਪਰ ਕਾਂਗਰਸ ਇਹ ਸਿੱਧੀਆਂ ਐਕਸ ਤੇ ਪਹੁੰਚ ਜਾਂਦੀਆਂ ਆ ਜੀ ਬਲੋ ਨਾ ਕਰੇ ਨੀ ਕੋਸ਼ਿਸ਼ੀ ਨੀ ਕਰਦੇ ਚਾਲਣ ਦੀ ਜੀ ਬਲੋ ਇਹਨਾਂ ਨੂੰ ਕੋਈ ਅਥਾਰਟੀ ਕੋਈ ਨਾ ਕੋਈ ਪੋਸਟ ਆਈ ਦੀ ਹੁੰਦੀ ਆ ਉਹਨੂੰ ਚੱਕ ਕੇ ਅਟੈਕ ਕਰਕੇ ਸਾਰੇ ਸ਼ੁਰੂ ਕਰ ਦਿੰਦੇ ਸੋ ਥੋੜਾ ਜਿਹਾ ਆਪਾਂ ਨੂੰ ਸੈਂਸਿਟੀਵਿਟੀ ਨਾਲ ਨਾ ਪਿੱਛੇ ਦੇ ਤਿੰਨ ਹਸਪਤਾਲ ਸਾਡੇ ਪਹਿਲਾਂ ਡੇਰਾ ਬਸੀ ਚ ਫਿਰ ਉਸ ਤੋਂ ਬਾਅਦ ਗੁਰਦਾਸਪੁਰ ਦੇ ਵਿੱਚ ਤੇ ਹੁਣ ਬਲਾਚੌਰ ਦੇ ਵਿੱਚ ਡਾਕਟਰਾਂ ਤੇ ਹਮਲਾ ਨਹੀਂ ਕੀਤਾ ਬਲੋ ਇੱਕ ਬੰਦੇ ਦਾ ਹੁਣ ਸਕੂਟਰ ਦਾ ਆਪਸ ਕਿਤੇ ਲੱਗ ਗਿਆ ਸਕੂਟਰ ਲੱਗ ਗਿਆ ਜਿਹੋ ਉਹਦੇ ਆਪਸ ਤਪੜਾ ਤਪੜੀ ਹੋ ਗਏ ਜੀ ਉਸ ਤੋਂ ਬਾਅਦ ਉਹਨਾਂ ਇੱਕ ਬੰਦਾ ਹਸਪਤਲ ਚਲਾ ਗਿਆ ਜੀ ਤੇ ਦੂਜੇ ਬੰਦੇ ਨੇ ਆਪਣੇ ਬੰਦੇ ਇਕੱਠੇ ਕਰਕੇ ਉੱਥੇ ਜਾ ਕੇ ਉਹਨਾਂ ਨੇ ਭੰਗ ਤੋੜ ਵੀ ਕੀਤੀ ਹੁਣ ਜਿਹੜੀ ਤਾਂ ਉਹਨਾਂ ਦੀ ਪਹਿਲੀ ਲੜਾਈ ਸੀ ਉਹ ਬੇਲੇਗੁੱਲ ਅਫੈਂਸ ਸੀਗਾ ਜੀ ਐਕਸੀਡੈਂਟ ਇਸ ਦੇ ਬੇਲੇਗੁੱਲ ਅਫੈਂਸ ਹੁਣ ਸਾਡੇ ਹਸਪਤਲ ਜਾ ਕੇ ਭੰਗ ਤੋੜ ਕੀਤੀ ਉਹਨਾਂ ਦੇ ਮੈਂ ਇਸ ਚੀਜ਼ ਦੀ ਸਾਡੀ ਗਾਰੰਟੀ ਹੈ ਜੀ ਕਿ ਜੇ ਤੁਸੀਂ ਹਸਪਤਲ ਜਾ ਕੇ ਭੰਗ ਤੋੜ ਕਰੋਗੇ ਡਰ ਦਾ ਮਾਹੌਲ ਕ੍ਰੀਏ ਕਰੋਗੇ ਤਾਂ ਨੌਨ ਬੇਲੇਗੁੱਲ ਉਹ ਸਾਰੇ ਅਰੈਸਟ ਹੋ ਗਏ ਜੀ ਕਿ ਜੇ ਬਾਈਚਾਸ ਦੋ ਪਾਰਟੀਆਂ ਦੀ ਲੜਾਈ ਹੋ ਗਈ ਤੇ ਇੱਕ ਪਾਰਟੀ ਭੱਜ ਕੇ ਆਸਤਾਚੜ ਗਈ ਉਹਦੇ ਪਿੱਛੇ ਨਹੀਂ ਜਾਣਾ ਇਹ ਤਾਂ ਦੋਨੇ ਅੰਦਰ ਜਾਓਗੇ ਦੋਨੇ ਦੀ ਜਮਾਤ ਨਹੀਂ ਹੋਏਗੀ ਆਸਤਾਵਜ਼ ਆਰ ਪਰਫੈਕਟ ਗ੍ਰੇਟ ਜونز ਆਫ ਪੀਸ ਹੈ ਇੱਥੇ ਇਲਾਜ ਕਰਾਣ ਆਓ ਤੁਹਾਨੂੰ ਅਸੀਂ ਮਰਨ ਨਾਲ ਤੁਹਾਡੇ ਪੂਰੀ ਹਮਦਰਦੀ ਆ ਅਸੀਂ ਮਰਨ ਪੱਟੀ ਕਰਾਂਗੇ ਦਵਾਈ ਦੇਵਾਂਗੇ ਦੁੱਖਨਵਾਰਨ ਤੁਹਾਡੀ ਦਰਦ ਘਟਾਵਾਂਗੇ ਦਰਦ ਨਿਵਾਰਨ ਕਰਾਂਗੇ ਸਾਰਾ ਕੁਝ ਕਰਾਂਗੇ ਤੁਹਾਡੇ ਪਰਿਵਾਰ ਦਾ ਵੀ ਧਿਆਨ ਰੱਖਾਂਗੇ ਉਹਨਾਂ ਦੀ ਕਾਉਂਸਲਿੰਗ ਕਰਾਂਗੇ ਅਸੀਂ ਪਰ ਜੇ ਤੁਸੀਂ ਹਸਤਾਵ ਜਾ ਕੇ ਵਾਇਰਲ ਕਰੋਗੇ ਤਾਂ ਸਾਡੀ ਗਾਰੰਟੀ ਹੈ ਕਿ ਸਾਡੀ ਜਮਾਨਤ ਨਹੀਂ ਹੋਊਗੀ ਨਹੀਂ ਹੋਏਗੀ ਨਹੀਂ ਹੋਏਗੀ ਇਹ ਗੱਲ ਚੰਗੀ ਤਰ੍ਹਾਂ ਸਮਝ ਲੈਣਾ ਹੈ ਹਸਤਾਵ ਜਾ ਕੇ ਲੜਾਈ ਨਹੀਂ ਕਰਨੀ ਔਰ ਕਿਸੇ ਨੂੰ ਗਾਲ ਵੀ ਨਹੀਂ ਕੱਢਣਾ ਉੱਚੀ ਬੋਲਣਾ ਨਹੀਂ ਹੈ ਔਰ ਮੀਡੀਆ ਨੂੰ ਇੱਕ ਬੇਨਤੀ ਹੈ ਜੀ ਬਾਬਾ ਤੁਸੀਂ ਜਿਹੜੇ ਵੀ ਕਰਦੇ ਹੋ ਜੀ ਕੋਈ ਮਤਲਬ ਕੋਈ ਛੋਟੀ ਮੋਟੀ ਗਲਅਵੇ ਹਸਤਾਵ ਦੇ ਸਾਨੂੰ ਅਕਸ਼ਰ ਰਿਪੋਰਟਿੰਗ ਦਿਓ ਹਸਤਾਵਾਂ ਨੂੰ ਆਪਾਂ ਥੋੜਾ ਜਿਹਾ ਉਸ ਤੋਂ ਬਾਹਰ ਰੱਖਿਆ ਜੀ ਕਰੋ ਸੈਂਸੇਸ਼ਨਲਾਈਜ਼ ਨਹੀਂ ਕਰਨਾ ਇਹ ਕਿ ਫਟਾਫਟ ਗੱਲ ਸਾਹਿਬ ਸਿਮ ਹਸਪੀਟਲ ਦੀ ਤਾਂ ਕਿਹਾ ਨਾ ਕਿ ਸਭੀ ਸ਼ੁਰੂ ਵੀ ਰਹੀ ਹੈ ਜੀ ਕੁਝ ਵਾਰ ਵਾਰ ਕਿੰਨੀ ਵਾਰ ਵਿੱਚ ਆਨ ਦਰ ਆਉਣਗੇ ਪਰ ਦੀ ਤਿਆਰੀ ਆ ਪਰ ਫਿਰ ਮਿਲ ਨਹੀਂ ਨਹੀਂ ਤੁਹਾਡੇ ਤੱਕ ਤਾਂ ਆਇਆ ਕਿੰਨੇ ਆਏ ਤੁਹਾਡੇ ਡਾਕਟਰਾਂ ਦੇ ਆਫਸਰਾਂ ਦੇ ਕਿੰਨੇ ਆਏ ਤੁਹਾਡੇ ਕੋਲ ਤੁਹਾਡੇ ਇੱਕ ਨੇ ਜੁਆਇਨ ਕੀਤਾ ਨਾ ਤੇ ਮਾਈਕਰੋਸਾਫਟ ਨੇ ਜੁਆਇਨ ਕੀਤਾ डॉक्टर ज्वाइन किया था ना स्पेशलिस्ट स्पेशलिस्ट में 20 किया सर स्पेशलिस्ट हां जी सर ईएमओ करे थी जनरल ड्यूटी पीजी मिल गई थी सर अब चले रहती है ये ना कंटीन्यूअसली कोई बंदा डेप्यूटेशन पे जा रहा है वो पोस्ट ग्रेजुएशन करने जा रहा है इससे कंटीन्यूअसली जंक्शन लग जावे डॉक्टर देखिए प्रॉब्लम हो ਤੁਹਾਡੇ 19 ਜਿਆਦਾ ਬੁਰੀ ਆਦਤਿਆਂ ਜਨੇ ਮੈਂ ਦਿੱਤੇ ਅੱਗੇ ਜਾ ਰਿਹਾ ਜੀ ਮੈਂ ਬਾਦਲਤਾ ਜਾ ਰਿਹਾ ਉੱਥੇ ਜਾ ਰਹਾ ਹਾਂ। ਹੋਰ ਦੇ ਵਿੱਚ ਉਹ ਕਰ ਰਹੇ ਜੀ ਸਰ ਇਹਦੇ ਵਿੱਚ ਉਹਦੇ ਵਿੱਚ ਇਸ ਦਾ ਹੈਗਾ ਕਿ ਮੈਂ ਪਹਿਲਾਂ ਪਟਿਆਲੇ ਤੋਂ ਸ਼ੁਰੂ ਕੀਤਾ ਜੀ ਹੁਣ ਮਹਾਦੇ ਹੋ ਗਿਆ ਫਤਿਹਗੜ੍ਹ ਸਾਹਿਬ ਹੋ ਗਿਆ ਉਹਦੇ ਵਾਸਤੇ ਨਾ ਅਸੀਂ ਹੁਣ ਡਾਕਟਰਸ ਦੀ ਜਿਹੜੀ ਮੈਂਟਰ ਹੈਫ ਦੇ ਵਿੱਚ ਵੀ ਅਸੀਂ ਜਿਹੜਾ ਲੈਸਟਰ ਡਰਗਡਿਪੈਂਡੈਂਸ ਟਰੀਟਮੈਂਟ ਸੈਂਟਰ ਆ ਉੱਥੇ ਨਰਸਸ ਨੂੰ ਤੇ ਡਾਕਟਰਸ ਨੂੰ ਭੇਜ ਰਿਹਾ ਜੀ ਆਈਸੀਯੂ ਦੀ ਟ੍ਰੇਨਿੰਗ ਵਾਸਤੇ ਭੇਜ ਰਹੇ ਹਾਂ ਜਿਵੇਂ ਜਿਵੇਂ ਸਾਡੇ ਕੋਲ ਟ੍ਰੇਨ ਡਾਕਟਰਸ ਆਈ ਜਾਣਗੇ ਜਾਂ ਡਾਕਟਰਸ ਆਈ ਜਾਣਗੇ ਮੈਂ ਹਾਊਸ ਜੌਬਸ ਨੂੰ ਕੀਤੇ 550 ਦੇ ਸੋ ਅਸੀਂ ਵੀ ਆਰ ਮੇਕਿੰਗ ਆਲ ਦਾ ਐਫਰਟਸ ਮੈਂ ਹੁਣ ਜਿਹੜੇ ਤੁਹਾਡੇ ਅੰਡਰਗ੍ਰੈਜੂਏਟਸ ਹੀ ਹਨ ਜੀ ਮੇਰੀ ਕੋਸ਼ਿਸ਼ ਹੈ ਕਿ ਇਹਨਾਂ ਦਾ ਜੇ ਉਹਦਾ ਦਿੱਲੀ ਪੀ ਐਸ ਹੈ ਨਾ ਵੀ ਉਹ ਅਸੀਂ ਉਹਨਾਂ ਦਾ ਅਰੇਂਜ ਕਰ ਦਈਏ ਵੀ ਉਹਨਾਂ ਨੂੰ ਦੋ ਮਨ ਬੱਚਾ ਫ੍ਰੀ ਚ ਪੜ੍ਹਦੇ ਜੀ ਉਹ ਉਹਨੂੰ 5 ਸਾਲ ਦਾ ਬੋਰਡ ਭਰੇਗਾ ਉਹ ਜਿਹੜੇ ਪੋਸਟ ਗ੍ਰੈਜੂਏਟ ਹਨ ਉਹ ਬੋਰਡ ਤੁਸੀਂ ਐਪਰੀਸ਼ੀਏਟ ਕਰੋਗੇ ਮੈਂ ਪਹਿਲੀ ਵਾਰੀ ਲਾਗੂ ਕੀਤਾ ਜੀ 255 ਨੇ ਪੀਜੀ ਕੀਤੀ ਸੀ ਮੈਂ ਉਹਨਾਂ ਨੂੰ ਅਪਾਰਟਮੈਂਟ ਲੈਟਰ ਦਿੱਤੀ ਔਰ ਲੈਟੈਂਸੀ ਅਧਿਆਪਕ ਨੇ ਜੁਆਇਨ ਕੀਤਾ ਉਹਨਾਂ ਚਾਹਦੇ ਹਨ ਜੀ ਉਹ 200000 ਰੁਪਏ ਦੇਣ ਨੂੰ ਤਿਆਰ ਹੈ ਜੀ ਮਤਲਬ ਇਹ ਅਸੀਂ ਫ੍ਰੀਜ਼ ਕਰਾ ਲਿਆ ਬੌਂਡ ਦੀ ਅਮਾਉਂਟ ਵੀ ਬਣਾਉਂਗਾ ਜੀ ਉਹਦਾ ਥੋੜਾ ਜਿਹਾ ਟਾਈਮ ਵੀ ਵਧਾਉਂਗਾ ਅਸੀਂ ਪੋਸਟ ਗ੍ਰੈਜੂਏਸ਼ਨ ਐਸੇ ਕਰਕੇ ਕਰਾ ਰਹੇ ਹਾਂ ਸਾਨੂੰ ਡਾਕਟਰ ਦੀ ਲੋੜ ਹੈ ਜੀ ਅਸੀਂ ਉਹ ਜੇ ਤੁਸੀਂ ਸਾਊਥ ਵੇ ਜਾਉਂਦੇ ਹੋ ਲੋਕ 1 ਕਰੋੜ 2 ਕਰੋੜ 4 ਮਤਲਬ ਜਿਹੜਾ ਤੁਹਾਡਾ ਰੇਡੀਓ ਡਾਇਗਨੋਸਿਸ 5-5 ਕਰੋੜ ਰੁਪਏ ਦੇ ਕੇ ਪੀਜੀ ਕਰਕੇ ਆਉਂਦੇ ਹ ਜੀ ਅਸੀਂ ਫ੍ਰੀਜ਼ ਕਰਾ ਰਹੇ ਹਾਂ ਤੁਹਾਨੂੰ ਤੇ ਤੁਸੀਂ 2 ਸਾਲ ਸੇਵਾ ਕਰਨੀ ਹੈ ਉਸ ਤੋਂ ਬਾਅਦ ਮੈਂ ਤੁਹਾਨੂੰ ਟੀਚਰ ਬਣਾ ਦਗਾ ਜੀ ਕੋਲੋਂ ਡਾਕਟਰ ਦੀ ਡਿਮਾਂਡ ਬਹੁਤ ਜ਼ਿਆਦਾ ਸਪਲਾਈ ਬਹੁਤ ਘੱਟ ਹੈ ਸੋ ਆਪਾਂ ਡਾਕਟਰਾਂ ਨੂੰ ਪਿਆਰ ਕਰਨਾ ਮੈਂ ਇਹਨਾਂ ਨੂੰ ਕਹਿੰਦਾ ਜਿਹੜਾ ਡਾਕਟਰ ਆਉਂਦਾ ਉਹਨੂੰ ਉਹਨੂੰ ਪ੍ਰਾਈਵੇਟ ਰੂਮ ਦੇ ਦਿਓ ਬਹੁਤ ਜ਼ਰੂਰਤ ਵਾਸਤੇ ਮਕਾਨ ਕਿੱਥੇ ਲੱਭੇਗਾ ਜਾ ਕੇ ਉਹ ਕੋਈ 4 ਖੜ ਦਾ ਡਾਕਟਰ ਆਇਆ ਜੀ ਮੈਂ ਕੋਈ ਬੰਗਾਲ ਦਾ ਡਾਕਟਰ ਹੈ ਜੀ ਕੋਈ ਮਗੜ ਪੀਜੀ ਕਰ ਰਿਹਾ 80% ਕੋਟਾ ਪੀਜੀ ਚ ਆਊਟ ਆਫ ਸਟੇਟ ਹੁੰਦਾ ਜੀ ਬਾਹਰੋਂ ਆਂਦੇ ਬੱਚੇ ਆਲ ਇੰਡੀਆ ਕੋਟਾ ਕਰਦੇ ਨੇ ਔਰ 50% ਸੋ ਉਹ ਵਿਚਾਰੇ ਬੱਚੇ ਆ ਜਿਹੜੇ ਬਾਹਰ ਦੇ ਹੋ ਸਕਦਾ ਉਹਦਾ ਮਨ ਲੱਗ ਜਾ ਉਹ ਚ ਰਹਿ ਜਾ ਬਾਕੀ ਇੱਥੇ ਰਹਿ ਜੀ ਜੇ ਵੀ ਹੋ ਸਕਦਾ ਸੋ ਇਸ ਕੋਸ਼ਿ ਤੁੰਨ ਦੱਸਿਆ ਗਿਆ ਵੀ ਇਹਦੇ ਚ ਇੱਕ ਕਾਰਨ ਇਹਦਾ ਜਿਹੜਾ ਹੈਗਾ ਨਾ ਜੀ ਉਹ ਡਰਗ ਡਿਪਸ ਵੀ ਆ ਜਿਹੜੀ ਸ਼ੇਅਰਿੰਗ ਆਫ ਨੀਡਲਸ ਐਂਡ ਸਿਰਿੰਜਸ ਉਹਦੇ ਵਾਸਤੇ ਅਸੀਂ ਸੇਫ ਸਿਰਿੰਜ ਵੀ ਸ਼ੁਰੂ ਕੀਤਾ ਸੀ ਪਲੱਸ ਉਹਨਾਂ ਨੂੰ ਜਿਹੜਾ ਹੈਗਾ ਉਹ ਲiquid ਮੈਥਡ ਆਨ ਤੇ ਲਿਆ ਕੇ ਉਹਨਾਂ ਨੂੰ ਜਿਹੜਾ ਹੈਗਾ oral substitution therapy ਉਹਦੇ ਵਾਸਤੇ ਆ ਸਾਰਾ ਮੈਂਟਰ ਐਪਰੋਚ ਹੋਇਆ ਸਾਰਾ ਜੋ ਉਹਦੇ ਵਿੱਚ ਅਸੀਂ ਇੰਟਰਵੈਨਸ਼ਨ ਕਰ ਰਹੇ ਹਾਂ ਜਿਨ੍ਹਾਂ ਦੇ ਵਿੱਚ ਅਸੀਂ 100% ਟੈਸਟਿੰਗ ਕਰਕੇ ਜਿਨ੍ਹਾਂ ਵਿੱਚ ਜਿੰਨੇ ਵੀ ਬੰਦੇ ਜਿਹੜੇ ਸੀ ਉਹਦੇ ਵਿੱਚ ਐਚ ਆਈ ਵੀ ਹੈਪਟਾਈਟਸ ਬੀ ਐਂਡ ਸੀ ਇਹ ਬਰਕੋਸਸ ਜਨ ਸਕੀਮ ਦਾ ਪੰਜਵਾਂ ਵਾਰੀ ਦਾ ਟੈਸਟ ਕਰਕੇ ਸਾਰੇ ਜਨ ਅਨੀਵਰਸਿਟੀਜ਼ ਫੜਦੇ ਬਾਤ ਆ। ਬਿਗਾਇਜ਼ ਸਿਕਰ ਡੋਲਡਾਈ ਤੇ ਜਨਰਲ ਪਬਲਿਕ ਦੇ ਵਿੱਚ ਵੀ ਕਰ ਰਿਹਾ। ਉਹ ਲੋਕਾਂ ਨੂੰ ਗ੍ਰੇਟੀ ਕਰਦਾ ਕਿ ਸਾਰੇ ਇਲਾਜ ਫਰੀ ਹੈ। ਪੰਜਾਬ ਸਰਕਾਰ ਪਹਿਲੀ ਸਰਕਾਰ ਆ ਜਿਹੜੀ ਹਰ ਪਰਿਵਾਰ ਨੂੰ 10 ਲੱਖ ਦਾ ਬੀਮਾ ਦੇਣ ਜਾ ਰਹੀ ਹੈ ਉਹਦੀ ਪ੍ਰੋਸੈਸ ਸ਼ੁਰੂ ਕਰਤੀ ਹੈ ਸੀ। ਤੇ ਬਹੁਤ ਸਾਰੀਆਂ ਅਸੀਂ ਹੋਰ ਨਵੇਂ ਜਿਹੜੇ ਆ ਗਿਆ ਬਹੁਤ ਸਾਰੀਆਂ ਸਕੀਮਾਂ ਲੈ ਕੇ ਆ ਰਹੇ ਜਿੱਥੇ ਲੋਕਾਂ ਨੂੰ ਇੱਕ ਰਾਹ ਸਰਵਿਸਸ ਮਿਲਣ ਗਿਆ। ਮੈਨੇਜਡਰ ਫੰਡਡ ਬਾਏ ਦਾ ਗਵਰਨਮੈਂਟ ਹੋ ਰਹੀਆਂ ਚਾਹੇ ਸੀ ਸਰਕਾਰੀ ਹਸਪਤਾਲ ਦੇ ਵਿੱਚ ਜਿਸ ਤਰ੍ਹਾਂ ਅਸੀਂ ਲੈਬਰਾਟਰੀ ਸਬਸਿਸ ਆਊਟਸੋਰਸ ਕੀਤੀ ਹੈ ਹੋ ਸਕਦਾ ਸੀ ਹੋ ਕੋਈ ਸਬਸਿਸ ਈਡੀਓ 3 आईसीयू ਹੋ ਗਿਆ ਹੋ ਸਕਦਾ ਮੈਂ आईसीयू ਨੂੰ ਆਊਟਸੋਰਸ ਕਰਾਂ ਵੀ ਇਹਨਾਂ ਨੇ ਸਾਡਾ ਇੱਕ ਮਤਲਬ ਪ੍ਰਾਈਵੇਟ ਬੰਦਨਾ ਮੈਂ ਟਾਈਅਪ ਕਰਾਂ ਉਹ ਕਾਹਦੇ ਸਰਕਾਰ ਦੇਗੀ ਲੋਕ ਨਹੀਂ ਜਾਣਗੇ ਤੇ ਕੰਮ ਜਿਹੜਾ ਸਾਡਾ ਆਈਸੀਯੂ ਹੈਗਾ ਇਹ ਮਤਲਬ ਇਟ 12 ਵੀ ਮੈਨੇਜਡ ਬਾਈ professionals ਜਿਨ੍ਹਾਂ ਦੀ ਕਿਤੇ ਵੀ ਕੈਂਪ ਅਵੇਲੇਬਿਲਟੀ ਕੈਂਪਲ ਆਉਂਦੀ ਜਨਰਲ ਦੇ ਵਿੱਚ ਤਾਂ ਸਾਡੀ ਰੈਗੂਲਰ ਐਕਟੀਵਿਟੀ ਚੱਲਦੀ ਹੈ ਜੇ ਜੇ ਅਸੀਂ ਐਕਚੁਅਲੀ ਵੀ ਨੀਡ ਮੈਨੀ ਮੋਰ ਸੈਕਟਰੀਸਟ ਵੀ ਨੀਡ ਮੈਨੀ ਮੋਰ ਸਾਈਕੋਲੋਜਿਸਟ ਮੈਡੀਕਲ ਕਾਲਜ ਵਿੱਚ ਮੈਂ ਪਹਿਲੀ ਵਾਰ ਹੀ ਰੱਖਿਆ ਜੀ ਭਰਤੀ ਦਿੱਤਾ ਸਾਈਕੋਲੋਜਿਸਟ ਰੱਖੇ ਨਹੀਂ ਪਹਿਲਾਂ ਜੀ ਇਸ ਪਿਛਲੇ ਗੈਪ ਇਹਨੇ ਆ ਗਿਆ ਨਾ ਸਾਡੇ ਕੋਲ ਬ੍ਰੇਨ ਸਰਜਰੀ ਨਿਊਰੋ ਸਰਜਰੀ ਔਰ ਹਾਰਟ ਸਰਜਰੀ ਦੀ ਹੋਮ ਬਣਾਇਆ ਕਾਤ ਲੈ ਲਾ ਸਕਦਾ ਇਹ ਦੱਸਦੇ ਲਾਜੋ ਪੀਜੀ ਐ ਲਾਜੋ ਮਨ ਲਗੋ ਤਾਂ ਪੇਸ਼ੈਂਟ ਚੱਲਦਾ ਸੀਗਾ ਜੀ ਬਰਨਾਲੇ ਤੋਂ ਸੰਗਰੂਰ ਸੰਗਰੂਰ ਤੋਂ ਫਟਾੜੇ ਫਟਾੜੇ ਤੋਂ ਚੰਡੀਗੜ੍ਹ ਚੰਡੀਗੜ੍ਹ ਨਾਲ ਕਹਿੰਦੇ ਸਾਡੇ ਕੋਲ ਤਾਂ ਬੈਡ ਨਹੀਂ ਅਗਰ ਵਾਪਸ ਕਰ ਦਿੱਤਾ ਕਿ ਬਰਨਾਲੇ ਉੱਥਾਸ ਤਾਂ ਸੋ ਇਹ ਹੁਣ ਅਸੀਂ ਮਨ ਇੰਨੀ ਕਿ ਬੈਟ ਕੰਸਟ੍ਰਕਟ ਕਰ ਦਾਂਗੇ ਵਨ ਇਅਰ ਕਿ ਕਿਸੇ ਨੂੰ ਮਜਬੂਰੀ ਚ ਨਹੀਂ ਜਾਣਾ ਪਏਗਾ ਜੀ ਅਗਲਾ ਆਪਣੀ ਮਰਜ਼ੀ ਨਾਲ ਜਾਵੇ ਪ੍ਰਾਪਤੀ ਵੇਚਣੇ ਔਰ ਖੀਦਨੇ ਕੇ ਲਈ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟੀਆਂ